ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਿਹੜੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ, ਉਹ ਰਹਿਣਗੇ ਬਹੁਤ ਹੀ ਜ਼ਿਆਦਾ ਸੋਹਣੇ ਸਿੰਪਲ ਸੋਬਰ ਤੇ ਸਰਦਾਰੀ ਔਰ party wear suits ਦੀ ਕਲੈਕਸ਼ਨ ਹੋਏਗੀ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਇਹ ਮਸਲੀਨ ਦਾ ਆਲ ਓਵਰ ਜਿਹੜਾ ਸੂਟ ਰਹੇਗਾ, ਜਿਸ ਤੇ ਫਰੰਟ ਦੇ ਉੱਪਰ ਵੀ ਥ੍ਰੈਡ ਵਰਕ ਰਹਿਣ ਵਾਲਾ, ਪਲੱਸ ਦੁਪੱਟਾ ਹੋਏਗਾ ਜੋ ਮਸਲੀਨ ਦਾ ਹੋਏਗਾ, ਜਿਸ ਦੇ ਉੱਪਰ ਵੀ ਥ੍ਰੈਡ ਵਰਕ ਕੀਤਾ ਗਿਆ ਹੈਗਾ। ਤੇ ਇਹਨਾਂ ਦੇ ਵਿੱਚ ਆਪਾਂ ਨੇ ਕਾਫੀ ਜ਼ਿਆਦਾ ਕਲਰ ਆ ਜਿਹੜੇ ਉਹ ਰੈਡੀ ਕੀਤੇ ਆ ਤੇ ਪ੍ਰਾਈਸ ਰਹੇਗਾ ਛੱਬੀ ਸੌ ਪੰਜਾਹ ਰੁਪਏ ਤੇ ਸ਼ਿਪਿੰਗ ਵੀ ਇਹਨਾਂ ਦੀ ਸਭ ਦੀ ਫ੍ਰੀ ਰਹੇਗੀ। ਤੇ ਕਲਰ ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਆ ਤੇ ਕਲਰ ਜਿਹੜਾ ਲਾਈਟ ਵੀ ਰਹੇਗਾ ਇਹਨਾਂ ਦੇ ਵਿੱਚ, ਕਲਰ ਚਾਰਟ ਔਰ ਡਾਰਕ ਵੀ ਰਹਿਣ ਵਾਲਾ ਹੈਗਾ ਹੈ ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗੇ ਆ ਤੇ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਡਿਜ਼ਾਈਨਿੰਗ ਹੋਏਗੀ ਜੋ ਵਰਕ ਦੀ ਸਭ ਦੀ ਵੱਖਰੀ ਵੱਖਰੀ ਰਹਿਣ ਵਾਲੀ ਹੈਗੀ ਹੈ। ਦੁਪੱਟੇ ਦੀ ਪਲੱਸ ਸ਼ੂਟਸ ਦੇ ਉੱਪਰ ਵੀ ਜਿਹੜੀ ਡਿਜ਼ਾਈਨਿੰਗ ਹੋਏਗੀ ਸਭ ਦੀ ਵੱਖਰੀ ਵੱਖਰੀ ਹੋਏਗੀ ਔਰ ਪ੍ਰਾਈਸ ਸਭ ਦਾ ਜਿਹੜਾ ਹੋਏਗਾ ਉਹ ਸੇਮ ਰਹਿਣ ਵਾਲਾ ਹੈਗਾ ਹੈ ਤੇ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਇਹਨਾਂ ਸੂਟਸ ਦੇ ਵਿੱਚੋਂ ਤੁਸੀਂ ਕਿਸੇ ਸੂਟ ਨੂੰ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ, ਇਹ ਵੀ ਮਸਲੀਨ ਦੇ ਉੱਪਰ ਹੀ ਰਹਿਣ ਵਾਲੇ ਹੈਗੇ ਆ, ਜਸਟ ਇਹਦੀ ਡਿਜ਼ਾਈਨਿੰਗ ਦਾ ਜਿਹੜਾ ਹੋਏਗਾ ਉਹ ਸਿਰਫ ਡਿਫਰੈਂਸ ਰਹੇਗਾ। ਜਿਹੜੀ ਇਹ ਵਾਲਾ ਸੂਟ ਰਹੇਗਾ ਆਪਾਂ ਨੇ ਕੀਤਾ ਆ ਔਰਗੈਂਜ਼ਾ ਦੇ ਉੱਪਰ ਰੈਡੀ, ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟਸ ਹੈਗੇ ਜਿਹੜੇ ਆਪਾਂ ਨੇ ਪਿਓਰ ਕਰੇਪ ਦੇ ਉੱਪਰ ਰੈਡੀ ਕੀਤੇ ਆ ਤੇ ਜਿਸ ਤੇ ਫਰੰਟ, ਬਾਜੂ ਔਰ ਬਾਟਮ ਦੇ ਉੱਪਰ ਪਲੱਸ ਦੁਪੱਟੇ ਦੇ ਉੱਪਰ ਵੀ ਜਿਹੜਾ ਹੈਂਡ ਵਰਕ ਰਹੇਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤੇ ਆ, ਜਿਸ ਦੀ ਬਾਜੂ ਉੱਪਰ ਵੀ ਵਰਕ ਹੋਏਗਾ, ਬਾਟਮ ਉੱਪਰ ਵੀ ਹੋਏਗਾ ਔਰ ਘੇਰੇ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ। ਨਾਲ ਦੁਪੱਟਾ ਹੋਏਗਾ ਜਿਹੜਾ ਕਿ ਟਾਈ ਐਂਡ ਡਾਈ ਦਾ ਹੋਏਗਾ ਤੇ ਜਿਸ ਦੀ ਲੁੱਕ ਜਿਹੜੀ ਹੈਗੀ ਉਹ ਬਹੁਤ ਹੀ ਜ਼ਿਆਦਾ ਸੋਹਣੀ ਆ ਰਹੀ ਹੈ ਤੇ ਲੇਸ ਲਗਾ ਕੇ ਜਿਹੜੀ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ, ਗੋਟਾ ਪੱਤੀ ਨਾਲ ਵੀ ਕੰਮ ਕੀਤਾ ਗਿਆ ਹੈਗਾ ਦੁਪੱਟੇ ਦੇ ਵਿੱਚ। ਤੇ ਆਪਾਂ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਲਰ ਹੈਗਾ ਰੈਡੀ ਕੀਤਾ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਸੂਟ ਇਸੇ ਫੈਬਰਿਕ ਦੇ ਵਿੱਚ ਔਰ ਕਿਸੇ ਹੋਰ ਕਲਰ ਦੇ ਵਿੱਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਸੇਮ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਉਹ ਵੀ ਰੈਡੀ ਕਰਕੇ ਦੇਵਾਂਗੇ। ਇਹ ਵਾਲਾ ਜਿਹੜਾ ਸੂਟ ਰਹੇਗਾ ਆਪਾਂ ਨੇ ਵੈਲਵਟ ਦੇ ਉੱਪਰ ਰੈਡੀ ਕੀਤਾ ਹੈ ਤੇ ਨਾਲ ਜਿਹੜਾ ਦੁਪੱਟਾ ਹੋਏਗਾ ਉਹ ਚਨੌਨ ਦਾ ਹੋਏਗਾ ਤੇ ਬਹੁਤ।